ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਪਠਾਨਕੋਟ ਤੋਂ ਆ ਰਹੀ ਹੈ। ਪਠਾਨਕੋਟ ਦੇ ਢਾਕੀ ਰੋਡ ਤੇ ਕੁਝ ਅਣਪਛਾਤੇ ਲੋਕਾਂ ਵੱਲੋਂ ਪਾਕਿਸਤਾਨ ਜ਼ਿੰਦਾਬਾਦ ਦੇ ਪੋਸਟਰ ਸੁੱਟੇ ਗਏ ਨੇ। ਪੋਸਟਰ ਦੇ ਵਿੱਚ ਸਰਕਾਰੀ ਦਫ਼ਤਰ ਨੂੰ ਉਡਾਉਣ ਬਾਰੇ ਵੀ ਲਿਖਿਆ ਗਿਆ ਵਾ। ਇਸ ਦੇ ਨਾਲ ਹੀ ਇੱਕ ਘਰ ਦੇ ਬਾਹਰ ਖੜ੍ਹੀ ਕਾਰ ਦੇ ਸ਼ੀਸ਼ੇ ਵੀ ਤੋੜ ਦਿੱਤੇ ਗਏ। ਪੇਜ ਦੇ ਉੱਪਰ ਪਠਾਨਕੋਟ ਦੇ ਸਰਕਾਰੀ ਦਫ਼ਤਰਾਂ ਸਮੇਤ ਕਈ ਵੱਖ-ਵੱਖ ਥਾਵਾਂ ਨੂੰ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਸਥਾਨਕ ਲੋਕਾਂ ਨੇ ਇਸ ਬਾਰੇ ਪੁਲਿਸ ਨੂੰ ਜਾਣਕਾਰੀ ਦਿੱਤੀ। ਪੁਲਿਸ ਫਿਲਹਾਲ ਇਸ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਕਰ ਰਹੀ ਹੈ। ਆਓ ਤੁਹਾਨੂੰ ਦੱਸਦੇ ਹਾਂ ਕਿ ਇਸ ਮਾਮਲੇ ਨੂੰ ਲੈ ਕੇ ਡੀਐਸਪੀ ਸੁਮੀਤ ਸਿੰਘ ਮਾਨ ਨੇ ਕੀ ਕਿਹਾ।
ਕੀ ਨਾਂ ਤੁਹਾਡਾ?
ਮੇਰਾ ਰਮੇਸ਼ ਕੁਮਾਰ।
ਹਾਂਜੀ, ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹ ਹੋਈ ਵੀ ਸਵੇਰੇ 4 ਵਜੇ ਦਾ ਟਾਈਮ ਸੀ, ਉਹਨਾਂ ਗੱਡੀ ਦੇ ਸ਼ੀਸ਼ਾ ਪੱਥਰ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਜਿਸ ਵੇਲੇ ਜਦੋਂ ਤੋੜਿਆ, ਜਦੋਂ ਆਵਾਜ਼ ਆਈ ਹੈ, ਗੁਆਂਢੀ ਮੁੰਡਾ ਉਹਨੂੰ ਮੌਕੇ ਤੇ ਆਣ ਕੇ ਦੇਖਿਆ, ਉੱਪਰੋਂ ਕੋਠੇ ਤੋਂ ਟਾਰਚ ਮਾਰੀ ਹੈ ਮੋਬਾਈਲ ਦੀ, ਉਹ ਬੰਦੇ ਭੱਜ ਗਏ ਆ ਇੱਧਰ ਨੂੰ, ਝਾੜੀਆਂ ਵਾਲੇ ਪਾਸੇ ਨੂੰ। ਚਾਰ ਬੰਦੇ ਸੀ, ਚੰਗੇ ਉੱਚੇ ਲੰਮੇ ਜਵਾਨ ਸੀ।
ਕੱਪੜੇ ਕੁਪੜੇ ਦੇਖੇ ਜੀ ਉਹਨਾਂ ਨੇ?
ਕੱਪੜੇ ਕੁਛ ਤੇ ਜਾਂ ਕੋਈ ਉਹਨਾਂ ਨੇ ਕੋਈ ਨੋਟ ਵਗੈਰਾ ਸੁੱਟਿਆ ਇੱਥੇ ਕੋਈ?
ਬੱਤੀਆਂ ਬੰਦ ਸੀ, ਪੰਜ ਕਾਗਜ਼ ਪਰਚੀਆਂ ਸੁੱਟੀਆਂ ਪੰਜ, ਉਹਦੇ ਤੇ ਪਾਕਿਸਤਾਨ ਜ਼ਿੰਦਾਬਾਦ ਲਿਖਿਆ ਦਾ।
ਤੇ ਕਿਆ ਇੱਧਰ ਕੋਈ ਰੇਲਵੇ ਸਟੇਸ਼ਨ ਵੀ ਪੈਂਦਾ ਜਿੱਧਰ ਉਹ ਭੱਜੇ ਆ?
ਚੱਕੀ ਬੈਂਕ ਕੈਂਟ ਪੈਂਦਾ।
ਤੇ ਕੀ ਕੁਝ ਪੜ੍ਹਿਆ ਤੁਸੀਂ ਕਿਸੇ ਨੇ?
ਉਹਦੇ ਤੇ ਲਿਖਿਆ ਦਾ ਪਾਕਿਸਤਾਨ ਜ਼ਿੰਦਾਬਾਦ। ਅਸੀਂ ਉਹ ਲਿਖੋ ਚਾਰ ਦੇ ਕਾਗਜ਼ ਤੇ ਕਾਗਜ਼ ਦਿਖਾ ਮੈਨੂੰ।
ਇੱਥੇ ਜੀ ਇੱਕ ਕਾਰ ਸੀ, ਉਹਦਾ ਸ਼ੀਸ਼ਾ ਤੋੜਾ ਗਿਆ ਹੈ ਔਰ ਇਹ ਵੀ ਜਾਣਕਾਰੀ ਕੋਈ ਮਿਲੀ ਹੈ ਕਿ ਪਾਕਿਸਤਾਨ ਨੂੰ ਲੈ ਕੇ ਕੁਝ ਪੋਸਟਰ ਇੱਥੇ ਸੁੱਟੇ ਗਏ ਸੀ। ਇਹ ਸਿਰਫ ਇੱਕ ਦਹਿਸ਼ਤ ਦਾ ਮਾਹੌਲ ਕਾਇਮ ਕਰਨ ਦੀ ਉਹਨਾਂ ਦੀ ਚਾਲ ਹੈਗੀ ਹੈ ਔਰ ਮੈਨੂੰ ਪੂਰੀ ਉਮੀਦ ਹੈ ਕਿ ਸਾਡਾ ਪੰਜਾਬ, ਸਾਡਾ ਦੇਸ਼ ਇਕੱਠਾ ਹੈ ਔਰ ਦਹਿਸ਼ਤਗਰਦੀ ਜਿਹੜੀ ਪਾਉਣ ਦੀ ਕੋਸ਼ਿਸ਼ ਕਰ ਰਹੇ ਆ, ਉਹਨਾਂ ਦੇ ਮਨਸੂਬੇ ਕਾਮਯਾਬ ਨਹੀਂ ਹੋਣਗੇ।
ਕਿਆ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ ਹੈ?
ਹਾਂਜੀ, ਇਹ ਵੀ ਪਤਾ ਲੱਗਿਆ ਕਿ ਅਰਲੀ ਮਾਰਨਿੰਗ ਪੁਲਿਸ ਆਈ ਹੈ ਔਰ ਉਹ ਜਾਂਚ ਕਰ ਰਹੀ ਹੈ ਔਰ ਸਾਰੇ ਪਹਿਲੂਆਂ ਨੂੰ ਦੇਖ ਕੇ।
ਜੈਸੇ ਕਿ ਪਾਕਿਸਤਾਨ ਜਿੰਦਾਬਾਦ ਨਾਰੇ, ਕੀ ਹੈਗਾ ਸਾਰਾ ਮਾਮਲਾ?
ਜੀ, ਆਪਣੇ ਕੋਲ ਅਰਲੀ ਮਾਰਨਿੰਗ ਇਨਫੋਰਮੇਸ਼ਨ ਆਈ ਸੀ 4:30, 5 ਵਜੇ ਕਿ ਢਾਕੀ ਦੇ ਏਰੀਏ 'ਚ ਇੱਕ ਇਨੋਵਾ ਕਾਰ ਹੈ ਤੇ ਉਹਦੇ ਸ਼ੀਸ਼ੇ ਕੁਛ ਤੋੜੇ ਗਏ ਹੈ। ਉਹਦੇ ਬਾਅਦ ਕੁਛ ਉੱਥੇ ਸ਼ੱਕੀ ਜਿਹੜਾ ਲਿਟਰੇਚਰ ਪਿਆ ਮਿਲਿਆ, ਜਿਹਦੇ ਬਾਅਦ ਆਪਾਂ ਮੌਕੇ 'ਤੇ ਉੱਥੇ ਗਏ ਸੀ, ਸਾਰਾ ਚੀਜ਼ਾਂ ਨੂੰ ਵੈਰੀਫਾਈ ਕੀਤਾ। ਉੱਥੇ ਜਿਹੜੀਆਂ ਉਹ ਸ਼ੱਕੀ ਲਿਟਰੇਚਰ ਸਲਿੱਪਸ ਵਗੈਰਾ ਕੁਛ ਪਈਆਂ ਹੋਈ ਸੀ, ਉਹ ਪੜ੍ਹੀਆਂ ਆਪਾਂ ਤੇ ਬਾਕੀ ਪੂਰੇ ਹਾਲਾਤ ਦਾ ਵੀ ਜਾਇਜ਼ਾ ਲਿਆ। ਇਹਦੇ 'ਚ ਮੈਂ ਕਹਿ ਦੇਣਾ ਚਾਹੁੰਦਾ ਕਿ ਵੀ ਸਭ ਤੋਂ ਪਹਿਲੇ ਤਾਂ ਕਿਸੇ ਨੂੰ ਕੋਈ ਪੈਨਿਕ ਕਰਨ ਦੀ ਕੋਈ ਲੋੜ ਨਹੀਂ, ਕਿਉਂਕਿ ਇਹ ਮਾਮਲਾ ਸ਼ਰਾਰਤ ਦਾ ਲੱਗਦਾ, ਕਿਸੇ ਨੇ ਜਾਣਬੁੱਝ ਕੇ ਸ਼ਰਾਰਤ ਕੀਤੀ ਹੈ। ਇਹਨੂੰ ਆਪਾਂ ਵੈਰੀਫਾਈ ਕਰ ਰਹੇ ਹਾਂ। ਇਹਦੇ ਵਿੱਚ ਇਸ ਤੋਂ ਇਲਾਵਾ ਕੋਈ ਹੋਰ ਜਿਹੜੀ ਕੋਈ ਸ਼ੱਕੀ ਗੱਲ ਹਾਲੇ ਸਾਹਮਣੇ ਨਹੀਂ ਆਈ ਹੈ। ਤੇ ਇਸ ਲਈ ਮੈਂ ਲੋਕਾਂ ਨੂੰ ਇਹ ਰਿਕੁਐਸਟ ਕਰੂੰਗਾ ਕਿ ਬਿਲਕੁਲ ਪੈਨਿਕ ਨਾ ਕਰਨ, ਪੁਲਿਸ ਇਹਨੂੰ ਚੈੱਕ ਕਰ ਰਹੀ ਹੈ ਤੇ ਇਹ ਕਿਸੇ ਵੱਲੋਂ ਕੀਤੀ ਗਈ ਸ਼ਰਾਰਤ ਜਾਪਦੀ ਹੈ। ਮੇਬੀ ਉੱਥੇ ਜਿਹੜੀ ਗੱਡੀ ਲੱਗ ਰਹੀ ਹੈ, ਇਨੋਵਾ, ਜਿਹੜੀ ਪਿਛਲੇ 2-3 ਮਹੀਨੇ ਤੋਂ ਲਗਾਤਾਰ ਹੀ ਉੱਥੇ ਲੱਗ ਰਹੀ ਹੈ, ਉਹਨੂੰ ਲੈ ਕੇ ਕੋਈ ਹੋਰ ਗੱਲ ਨਾ ਹੋਵੇ, ਹੈ ਨਾ। ਇਹ ਆਪਾਂ ਸਾਰੀਆਂ ਗੱਲਾਂ ਜਿਹੜੀਆਂ ਚੈੱਕ ਕਰ ਰਹੇ ਹਾਂ। ਬਾਕੀ ਇਹਦੇ 'ਚ ਪੈਨਿਕ ਕਰਨ ਦੀ ਬਿਲਕੁਲ ਬਿਲਕੁਲ ਵੀ ਕੋਈ ਲੋੜ ਨਹੀਂ ਤੇ ਇਹ ਜਿਹੜੀ ਹੈ ਕਿਸੇ ਵੱਲੋਂ ਕੀਤੀ ਗਈ ਸ਼ਰਾਰਤ ਹੈ, ਜਿਹਨੂੰ ਆਪਾਂ ਜਲਦੀ ਜਿਹੜਾ ਉਹ ਸੱਚ ਦਾ ਜਾਣ ਲਵਾਂਗੇ।